ਸਾਈਫਨ ਤੇ ਜਿਹੜੀ ਲੱਕੜ ਆ ਕੇ ਫਸਦੀ ਹੈ, ਆਹ ਤੁਸੀਂ ਦੇਖ ਲਓ ਕਿ ਨਵੀਂ ਲੱਕੜ ਆਈ ਹੋਈ ਹੈ, ਇਹ ਜਿਹੜੀ ਦੂਰ ਪਈ ਵੀ ਦਿਖ ਰਹੀ ਹੈ ਤੇ ਆਹ ਪੁਰਾਣੀਆਂ ਵੀ ਪਈਆਂ ਕੁਛ। ਆ ਜਿਹੜੇ ਨਵੇਂ ਪੁਲ ਹੈ ਜਿਹੜੇ ਬੰਦ ਹੋਏ ਹੈ, ਪ੍ਰਸ਼ਾਸਨ ਨੂੰ ਫੇਰ ਬੇਨਤੀ ਹੈ ਕਿ ਪਿਛਲੇ ਘੱਟੋ ਘੱਟ 10 ਦਿਨਾਂ ਤੋਂ ਪੁਲ ਹੈ ਜਿਹੜੇ ਬੰਦ ਹੋਏ ਪਏ ਹੈ, ਇਹਨਾਂ ਨੂੰ ਇੱਕ ਵਾਰੀ ਖੋਲ੍ਹਿਆ ਜਾਵੇ ਤਾਂ ਕਿ ਪਿੱਛੋਂ ਜੇ ਬਾਰਿਸ਼ ਜ਼ਿਆਦਾ ਵੀ ਹੁੰਦੀ ਹੈ ਤਾਂ ਕੋਈ ਦਿੱਕਤ ਪੇਸ਼ ਨਾ ਆਵੇ। ਤੁਸੀਂ ਉਹ ਦੇਖ ਸਕਦੇ ਹੋ ਕਿ ਦਰਖਤਾਂ ਦੇ ਟਾਹਣੇ ਹੈ ਜਿਹੜੇ ਕਿੱਥੋਂ ਤੱਕ ਦਿਖ ਰਹੇ ਹੈ, ਉੱਥੇ ਤੱਕ ਲੰਬੇ ਦਰਖਤ ਫਸੇ ਹੋਏ ਹੈ। ਇਹ ਲੰਮੀਆਂ ਲਹਿਰਾਂ ਪਿੱਛੇ ਵੱਲ ਨੂੰ ਉਦੋਂ ਹੀ ਬਣਦੀਆਂ ਜਦੋਂ ਦਰਖਤ ਹੈ ਜਿਹੜੇ ਵੱਡੀ ਪੱਧਰ ਤੇ ਪੁਲਾਂ ਦੇ ਵਿੱਚ ਫਸੇ ਹੋਣ। ਹਾਂ, ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਜਿਹੜੇ ਦਰਖਤ ਹੈਗੇ ਵਿੱਚੋਂ ਕੱਢ ਕੇ ਇਹਨਾਂ ਨੂੰ ਟੋਟੇ ਕਰਕੇ ਮਹਿਕਮੇ ਵੱਲੋਂ ਇੱਥੇ ਨੇੜੇ ਗੈਸਟ ਹਾਊਸ ਹੈ, ਉੱਥੇ ਵੀ ਰੱਖਿਆ ਜਾਂਦਾ। ਪਰ ਸਾਡੀ ਬੇਨਤੀ ਹੈ ਵੀ ਜਿੱਥੇ ਮਰਜ਼ੀ ਰੱਖੋ, ਵੇਚੋ, ਪਰ ਸਾਨੂੰ ਜਿਹੜੇ ਪੁਲ ਹੈ ਸਰਕਾਰ ਉਹ ਸਾਫ਼ ਕਰਕੇ ਦੇਵੇ, ਕਿਉਂਕਿ ਸਾਨੂੰ ਦਿੱਕਤ ਉਦੋਂ ਆਉਂਦੀ ਹੈ ਜਦੋਂ ਪੁਲ ਬੰਦ ਹੋ ਜਾਂਦੇ ਹੈ। ਸੋ ਸਾਡੀ ਬੇਨਤੀ ਹੈ ਸਰਕਾਰ ਨੂੰ, ਲੱਕੜ ਦਾ ਕੁਛ ਵੀ ਕਰੇ, ਸਾਡੇ ਤੱਕ ਕੋਈ ਮਤਲਬ ਨਹੀਂ ਸਾਨੂੰ, ਪਰ ਸਾਨੂੰ ਸਰਕਾਰ ਇਹਨਾਂ ਪੁਲਾਂ ਦੀ ਸਫਾਈ ਇਹਨਾਂ ਦਿਨਾਂ ਦੇ ਵਿੱਚ ਕਰਕੇ ਰੱਖੇ, ਕਿਉਂਕਿ ਇੱਕ ਵਾਰੀ ਬਾਰਿਸ਼ ਦਾ ਪਾਣੀ ਬਿਲਕੁਲ ਬੰਦ ਹੋ ਗਿਆ ਸੀ, ਦੁਬਾਰੇ ਫੇਰ ਜਦੋਂ ਬਾਰਿਸ਼ ਸਟਾਰਟ ਹੋਈ ਤਾਂ ਪਾਣੀ ਹੈ ਜਿਹੜਾ ਉਹ ਘੱਗਰ ਦੇ ਵਿੱਚ ਵਧਣਾ ਸ਼ੁਰੂ ਹੋ ਗਿਆ ਤੇ ਪੁਲ ਹੈ ਜਿਹੜੇ ਹੌਲੀ ਹੌਲੀ ਉਹ ਬੰਦ ਹੋਣੇ ਸ਼ੁਰੂ ਹੋ ਗਏ। ਹੁਣ ਕਈ ਵੀਰ ਭਰਾ ਕਹਿ ਦਿੰਦੇ ਆ ਵੀ ਇਹਨਾਂ ਨੂੰ ਪੁਲਾਂ ਨੂੰ ਚੌੜਾ ਕਰ ਦਿਓ, ਨਵੇਂ ਬਣਾ ਦਿਓ। SYL ਉੱਥੋਂ ਲੰਘੀ ਹੈ, ਉੱਥੇ ਵੀ ਘੱਗਰ ਰਸਤੇ 'ਚ ਆਉਂਦੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਇੱਥੋਂ ਵੀ ਮੇਨ ਭਾਖੜਾ ਮੇਨ ਬ੍ਰਾਂਚ ਹੈ ਜਿਹੜੀ ਉੱਪਰ ਦੀ ਲੰਘਦੀ ਹੈ। ਆਹ ਦੂਸਰੀ ਸਾਈਡ ਘੱਗਰ ਰਹਿ ਗਈ। ਸਾਨੂੰ ਨਹੀਂ ਪਤਾ ਕਿ ਕਿਉਂ ਨਹੀਂ ਬਣਾਇਆ, ਕਿਉਂ ਨਹੀਂ ਬਣਦਾ, ਪਰ ਲੋਕਾਂ ਦੀ ਨੂੰ ਇੱਥੋਂ ਤੱਕ ਬੇਨਤੀ ਹੈ ਲੋਕਾਂ ਦੀ ਕਿ ਜਿਹੜਾ ਕੁਛ ਬਣਿਆ ਹੋਇਆ ਇਹਨੂੰ ਠੀਕ ਤਰੀਕੇ ਨਾਲ ਸਾਫ਼ ਸਫਾਈ ਇਹਦੀ ਰੱਖੀ ਜਾਵੇ। ਸੋ ਧੰਨਵਾਦ ਜੀ ਸਾਰਿਆਂ ਦਾ।